ਗੁੱਡ ਮਾਰਨਿੰਗ ਜੀ। ਆਓ ਜੀ, ਅੱਜ ਤੁਹਾਨੂੰ ਆਪਾਂ ਨਾ ਧਰਤੀ ਦਾ ਸਵਰਗ ਵਿਖਾਉਂਦੇ ਆ। ਐਵੇਂ ਗੱਲਾਂ ਹੀ ਆ ਵੀ ਅੱਗੇ ਜਾ ਕੇ ਸਵਰਗ। ਮੇਰੇ ਹਿਸਾਬ ਨਾਲ ਤੇ ਇਹੋ ਜਿਹਾ ਬਿਊਟੀਫੁਲ ਵਿਊ, ਇਹੋ ਜਿਹਾ ਸਾਫ਼ ਸੁਥਰਾ, ਇਹੋ ਜਿਹਾ ਗਾਂਹ ਵਧੂ ਚੀਜ਼ ਤੁਹਾਨੂੰ ਕਦੀ ਨਹੀਂ ਵੇਖਣ ਨੂੰ ਮਿਲਣੀ। ਵਾਹਿਗੁਰੂ ਮਿਹਰ ਕਰੇ, ਸਾਰੇ ਇੱਥੇ ਆਓ ਤੇ ਵੇਖੋ। ਇਹ ਜੀ ਮੇਰੀ ਸਿਟੀ ਆ ਸੈਨ ਫਰਾਂਸਿਸਕੋ। ਥੋੜ੍ਹੀ ਹੋਰ ਕਲੋਜ਼ ਕਰਕੇ ਦਿਖਾਉਣੀ ਆ। ਅੱਜ ਮੌਸਮ ਬੜਾ ਕਲੀਅਰ ਸੀ ਤੇ ਮੈਂ ਸੋਚਿਆ ਕਿ ਆਪਾਂ ਤੁਹਾਨੂੰ ਆਪਣੇ ਸ਼ਹਿਰ ਦੇ ਦਰਸ਼ਨ ਕਰਾਈਏ। ਮੋਸਟਲੀ ਇੱਥੇ ਫੌਗ ਹੀ ਹੁੰਦੀ ਆ, ਧੁੰਦ ਪਈ ਰਹਿੰਦੀ ਗਰਮੀਆਂ 'ਚ ਵੀ, ਤੇ ਤੁਸੀਂ ਸਿਟੀ ਨੂੰ ਵੇਖ ਨਹੀਂ ਪਾਉਂਦੇ। ਅੱਗੇ ਇੱਕ ਦਿਨ ਮੈਂ ਵੀਡੀਓ ਬਣਾਈ ਸੀ, ਉਹ 'ਚ ਮੈਂ ਸਿਟੀ ਨੂੰ ਵੇਖ ਨਹੀਂ ਪਾ ਰਹੀ ਸੀ, ਪਰ ਅੱਜ ਮੈਂ ਕਿਹਾ ਤੁਹਾਨੂੰ, ਸਵੇਰ ਦਾ ਟਾਈਮ ਆ ਤੇ ਬਹੁਤ ਵਧੀਆ ਠੰਡੀ ਠੰਡੀ ਹਵਾ ਚੱਲ ਰਹੀ ਆ। ਇਹ ਆਪਣੀ ਸਿਟੀ ਆ। ਆਹ ਵੇਖੋ ਕਿੰਨੀ ਬਿਊਟੀਫੁਲ ਆ। ਇੱਥੋਂ ਆ ਸਮੁੰਦਰ ਆ ਤੇ ਸਮੁੰਦਰ ਦੇ ਬਿਲਕੁਲ ਦੂਜੇ ਬੰਨੇ ਮੈਂ ਆ ਤੇ ਸਿਟੀ ਬਿਲਕੁਲ ਦੂਜੇ ਬੰਨੇ ਆ। ਤੇ ਹੋਰ ਦਿਖਾ, ਤੁਸੀਂ ਸ਼ਾਇਦ ਸੁਣਿਆ ਹੋਊਗਾ ਗੋਲਡਨ ਗੇਟ ਬ੍ਰਿਜ। ਉਹ ਜਿਹੜਾ ਸਾਹਮਣੇ ਦਿਖਦਾ, ਉਹਨੂੰ ਗੋਲਡਨ ਗੇਟ ਬ੍ਰਿਜ ਕਹਿੰਦੇ ਆ। ਬੜਾ ਮਸ਼ਹੂਰ ਆ। ਤੇ ਇੱਧਰ ਨੂੰ ਅੱਗੇ ਸਭ ਚਲੋ ਪਹਾੜੀਆਂ ਸ਼ੁਰੂ ਹੋ ਜਾਂਦੀਆਂ। ਇਹਦੀ ਅੱਗੇ ਕੈਲੀਫੋਰਨੀਆ ਦੀ ਇਹੋ ਬਿਊਟੀ ਆ ਬੇ ਏਰੀਏ ਦੀ ਕਿ ਇੱਥੇ ਤੁਸੀਂ ਸਭ ਚੀਜ਼ਾਂ ਮਿਲਦੀਆਂ, ਪਹਾੜ ਵੀ, ਪਾਣੀ ਵੀ, ਸਭ ਚੀਜ਼ਾਂ ਇਕੱਠੀਆਂ ਮਿਲਦੀਆਂ, ਇੱਕਦਮ ਠੰਡਾ ਵੈਦਰ। ਤੇ ਜੇ ਤੁਸੀਂ ਬੇ ਬ੍ਰਿਜ ਵੇਖਣਾ, ਇਹਨੂੰ ਕਹਿੰਦੇ ਬੇ ਬ੍ਰਿਜ। ਇਹ ਬੇ ਬ੍ਰਿਜ ਹੁੰਦਾ, ਬੇ ਬ੍ਰਿਜ ਬਾਰੇ ਸੁਣਿਆ ਹੋਣਾ। ਇੱਥੋਂ ਪੂਰਾ ਸਮੁੰਦਰ ਪਾਰ ਕਰਕੇ ਇੱਧਰੋਂ ਜਾਈਦਾ, ਪੂਰਾ ਸਮੁੰਦਰ ਪਾਰ ਕਰਕੇ ਸਿਟੀ ਆ ਜਾਂਦੀ ਹੈ ਸੈਨ ਫਰਾਂਸਿਸਕੋ। ਤੇ ਇਹ ਸੈਨ ਫਰਾਂਸਿਸਕੋ ਹੈ ਜੀ, ਬਿਊਟੀਫੁਲ, ਬਿਊਟੀਫੁਲ ਸਿਟੀ। ਇਹ ਨਹੀਂ ਕਿ ਮੇਰੀ ਸਿਟੀ ਆ ਤਾਂ ਕਰਕੇ ਮੈਂ ਕਹਿ ਰਹੀ, ਬਟ ਰੀਅਲੀ, ਰੀਅਲੀ ਬਿਊਟੀਫੁਲ। ਨਜ਼ਾਰੇ ਵੇਖਣ ਆਪਾਂ ਕਿੰਨੀ ਦੂਰ ਘੁੰਮ ਲਓ, ਕਹਿੰਦੇ ਘੁੰਮਣ ਜਾਣਾ, ਕਿਉਂ ਘੁੰਮਣ ਜਾਣਾ, ਇਹ ਤੋਂ ਵੱਧ ਹੋਰ ਕਿੱਥੇ? ਘਰ ਦੇ ਵਿੱਚ ਤੇ ਇੰਨਾ ਬਿਊਟੀਫੁਲ ਪਲੇਸ ਆ ਤੇ ਆਪਾਂ ਕਿੱਥੇ ਜਾਣਾ ਘੁੰਮਣ? ਇੱਥੇ ਜਾ ਕੇ ਤੁਸੀਂ ਅੱਗੇ ਵਿੱਚ ਵੇਖਣ ਨੂੰ ਬਹੁਤ ਕੁਛ ਆ, ਪਰ ਇਹ ਆ ਕਿ ਮੈਂ ਕਿਹਾ ਚਲੋ ਮੈਂ ਤੇ ਰੋਜ਼ ਹੀ ਵੇਖਦੀ ਹਾਂ ਆਲਮੋਸਟ, ਤੇ ਕਿਉਂ ਨਾ ਮੈਂ ਤੁਹਾਨੂੰ ਵੀ ਆਪਣੀ ਸਿਟੀ ਦੇ ਦਰਸ਼ਨ ਕਰਾ ਲਾਂ। ਆਹ ਦੇਖੋ, ਆਹ ਸਮੁੰਦਰ, ਛੱਲਾਂ ਮਾਰਦਾ ਸਮੁੰਦਰ, ਸਾਫ਼ ਸੁਥਰਾ, ਬਿਊਟੀਫੁਲ, ਬਹੁਤ ਕੁਛ ਆਪਣੇ ਅੰਦਰ ਲੈ ਕੇ ਸਮੋ ਕੇ ਬੈਠਾ ਹੋਇਆ। ਦੂਰ ਹੀ ਚੰਗਾ ਇੱਥੋਂ, ਮਤਲਬ ਵੇਖਣ ਨੂੰ ਵੀ ਸੋਹਣਾ ਲੱਗਦਾ ਜੋ। ਵੈਸੇ ਤੇ ਚਲੋ ਜਿਹੜੇ ਬੰਦੇ ਤਰਨ ਤੁਰਨ ਜਾਣਦੇ ਉਹਨਾਂ ਲਈ ਤੇ ਚਲੋ ਗੁੱਡ ਵੀ ਹੋਊਗਾ, ਪਰ ਇਹ ਆ ਕਿ ਚਲੋ ਮੈਨੂੰ ਲੱਗਦਾ ਹੈ ਕਿ ਮੈਨੂੰ ਦਿਖਾਉਣਾ ਜ਼ਰੂਰੀ ਆ। ਮੈਂ ਬਹੁਤ ਵਾਰੀ ਟਰਾਈ ਕੀਤਾ, ਪਰ ਹਮੇਸ਼ਾ ਹੀ ਧੁੰਦ ਪਈ ਹੋਣ ਕਰਕੇ ਨਾ ਤੇ ਨਹੀਂ ਬਣੀ ਗੱਲ। ਤੇ ਚਲੋ ਓਕੇ, ਬਾਏ ਬਾਏ, ਮਿਲਦੇ ਫਿਰ ਅਗਲੀ ਵੀਡੀਓ 'ਚ, ਬਾਏ।